ਬਠਿੰਡਾ ਤੋਂ ਗੁਜ਼ਰਦੀ ਸਰਹਿੰਦ ਨਹਿਰ ਦੇ ਟੁੱਟਣ ਕਰਕੇ 5 ਦਿਨਾਂ ਤੋਂ ਬੀੜ ਤਲਾਬ ਬਸਤੀ 'ਚ ਗੰਦਾ ਪਾਣੀ ਆ ਜਾਣ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੰਦੇ ਪਾਣੀ ਕਰਕੇ ਬਿਮਾਰੀਆਂ ਫੈਲਣ ਦਾ ਖਤਰਾ ਵੀ ਬਣਿਆ ਹੋਇਆ ਹੈ।
ਨਹਿਰ ਦੀ ਕੋਈ ਉਹ ਨਹੀਂ ਹੈਗੀ ਕੋਈ, ਮਤਲਬ ਤੀਜੀ ਚੌਥੀ ਵਾਰ ਨਹਿਰ ਟੁੱਟੀ ਹੈ ਇਹ।
ਹੁਣ ਜਿਹੜਾ ਪਾਣੀ ਬਸਤੀਆਂ 'ਚ ਭਰ ਗਿਆ, ਉਹਦੇ ਬਾਰੇ ਦੱਸੋ।
ਪਾਣੀ ਤਾਂ ਬਹੁਤ ਭਰ ਚੁੱਕਿਆ ਜੀ ਬਸਤੀਆਂ।
ਡੀਸੀ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ।
3-4 ਦਿਨ ਪਹਿਲਾਂ ਜਿਹੜੀ ਨਹਿਰ ਟੁੱਟੀ ਸੀ, ਉਹ ਨਹਿਰ ਨੂੰ ਅਸੀਂ ਬੰਨ੍ਹ ਨੂੰ ਪੂਰਤਾ ਹੈਗਾ। ਪਿੱਛੋਂ ਪਾਣੀ ਘਟ ਗਿਆ ਹੈਗਾ ਔਰ ਜਿੰਨੇ ਖੇਤਾਂ 'ਚ ਹੁਣ ਨੁਕਸਾਨ ਹੋਇਆ, ਉਹਦੀ ਸਪੈਸ਼ਲ ਗਿਰਦਾਵਰੀ ਕਰਾਈ ਜਾ ਰਹੀ ਹੈ। ਇਸ ਦੇ ਨਾਲ ਹੀ ਕੁਝ ਘਰਾਂ ਦੇ ਵਿੱਚ ਪਾਣੀ ਕਰਕੇ ਨੁਕਸਾਨ ਹੋਇਆ ਸੀ, ਉਹਨਾਂ ਘਰਾਂ ਦਾ ਵੀ ਨੁਕਸਾਨ ਦਾ ਜਾਇਜ਼ਾ ਲਿਆ ਜਾ ਰਿਹਾ। ਡਾਕਟਰੀ ਟੀਮਾਂ ਮੌਕੇ ਤੇ ਪਹੁੰਚ ਗਈਆਂ, ਉਹਨਾਂ ਨੇ ਉੱਥੇ ਸਪਰੇਅ ਵੀ ਕੀਤੇ ਹੈ ਤੇ ਲੋਕਾਂ ਦਾ ਹੈਲਥ ਚੈੱਕਅਪ ਵੀ ਕੀਤਾ।
ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਨਹਿਰ ਦੇ ਬੰਨਾਂ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਪਾਣੀ ਬਸਤੀਆਂ 'ਚ ਨਾ ਆਵੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।